ਅੱਜ ਤੱਕ ਇਹੋ ਜਿਹੀਆਂ ਗੱਲਾਂ ਤੁਸੀਂ ਸਿਰਫ ਫਿਲਮਾਂ 'ਚ ਹੀ ਦੇਖੀਆਂ ਹੋਣਗੀਆਂ, ਪਰ ਆਹ ਹਕੀਕਤ ਸੁਣ ਲਓ। ਇੱਕ ਸੱਸ ਜਿਹੜੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਜਾਂਦੀ ਹੈ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਉਂਦੀ, ਤੇ ਉਸ ਦੀ ਨੂੰਹ ਜਿਹੜੀ ਆ, ਉਹ ਸਥਾਨਕ ਥਾਣੇ ਦੇ ਵਿੱਚ ਉਹਦੇ ਗੁੰਮ ਹੋਣ ਦੀ ਰਿਪੋਰਟ ਦਰਜ ਕਰਾ ਆਉਂਦੀ ਹੈ। ਉਸ ਤੋਂ ਬਾਅਦ ਫਿਰ ਪੁਲਿਸ ਨੂੰਹ ਨੂੰ ਸੱਸ ਦੇ ਕਤਲ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲੈਂਦੀ ਹੈ ਤੇ ਪੁਲਿਸ ਉਸ ਦੀ ਨੂੰਹ ਨੂੰ ਗ੍ਰਿਫਤਾਰ ਕਰਕੇ ਬੈਠੀ ਹੁੰਦੀ ਹੈ। ਓਨੇ ਟਾਈਮ ਨੂੰ ਸੱਸ ਜਿੰਦਾ ਪਰਤ ਆਉਂਦੀ ਹੈ 15 ਦਿਨਾਂ ਬਾਅਦ, ਤੇ ਜਦੋਂ ਉਹ ਥਾਣੇ ਜਾਂਦੀ ਹੈ ਤਾਂ ਪੁਲਿਸ ਵੀ ਹੱਕੀ ਬੱਕੀ, ਪ੍ਰਸ਼ਾਸਨ ਵੀ ਹੱਕਾ ਬੱਕਾ, ਲੋਕ ਵੀ ਹੱਕੇ ਬੱਕੇ ਤੇ ਪਿੰਡ ਤੇ ਆਂਢ ਗੁਆਂਢ ਵੀ ਹੱਕਾ ਬੱਕਾ। ਹੁਣ ਇਹ ਘਟਨਾ ਹੈ ਜੀ ਪੰਜਾਬ ਦੇ ਮੋਗਾ ਦੇ ਧਰਮਕੋਟ ਦੀ। ਇੱਕ ਸੁਖਵੰਤ ਕੌਰ ਨਾਂ ਦੀ ਸੱਸ ਜਿਹੜੀ ਹੈ, ਉਹ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਜਾਂਦੀ ਹੈ। 2-3 ਜੂਨ ਦੀ ਗੱਲ ਦੱਸੀ ਜਾ ਰਹੀ ਹੈ। ਤੇ ਜਦੋਂ ਉਹ ਕੁਝ ਦਿਨ ਵਾਪਸ ਨਹੀਂ ਆਉਂਦੀ ਤਾਂ ਨੂੰਹ ਉਸ ਸੱਸ ਦੇ ਪੁੱਤਰ, ਯਾਨੀ ਕਿ ਆਪਣੇ ਘਰ ਵਾਲੇ ਅਮਰਜੋਤ ਸਿੰਘ ਨਾਲ ਗੱਲ ਕਰਦੀ ਹੈ, ਜਿਹੜਾ ਕਿ ਦੁਬਈ ਗਿਆ ਹੁੰਦਾ, ਦੁਬਈ ਬਾਹਰਲੇ ਦੇਸ਼, ਕਿ ਤੁਹਾਡੀ ਮਾਤਾ ਗਈ ਸੀ, ਵਾਪਸ ਨਹੀਂ ਆਈ। ਮੁੰਡਾ ਕਹਿੰਦਾ, ਫਿਰ ਤੂੰ ਜਾ ਕੇ ਥਾਣੇ ਇਤਲਾਹ ਦੇ ਕੇ ਆ, ਮਾਤਾ ਕੀ ਪਤਾ ਕਿੱਥੇ ਗੁੰਮ ਹੋ ਗਈ ਹੈ। ਨੂੰਹ ਰਿਪੋਰਟ ਦਰਜ ਕਰਾ ਆਉਂਦੀ ਹੈ ਗੁੰਮਸ਼ੁਦਗੀ ਦੀ, ਔਰ ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਵੀ ਇਸ ਨੂੰਹ ਨੇ ਨਾ ਸੱਸ ਨੂੰ ਕੁਝ ਕੀਤਾ ਹੋਵੇ। ਤੇ ਜਦੋਂ ਪੁਲਿਸ ਆਂਢੀਆਂ ਗੁਆਂਢੀਆਂ, ਗਲੀ ਗੁਆਂਢ ਤੋਂ ਪੁੱਛਦੀ ਹੈ ਤਾਂ ਉੱਥੋਂ ਵੀ ਇਹ ਕਨਸੋ ਮਿਲਦੀ ਹੈ ਵੀ ਨੂੰਹ ਸੱਸ ਦੀ ਥੋੜ੍ਹੀ ਥੋੜ੍ਹੀ ਘੁਸਰ ਘੁਸਰ ਚੱਲਦੀ ਰਹਿੰਦੀ ਹੈ। ਇਸ ਕਰਕੇ ਜਿਹੜੀ ਪੁਲਿਸ ਹੈ, ਉਹ ਨੂੰਹ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਔਰ ਨੂੰਹ ਤੋਂ ਫਿਰ ਪੁੱਛਗਿੱਛ ਹੁੰਦੀ ਹੈ ਤੇ ਨੂੰਹ ਨੂੰ ਸੱਸ ਦਾ ਕਤਲ ਮਨਾ ਲਿਆ ਜਾਂਦਾ ਹੈ। ਨੂੰਹ ਜਿਹੜੀ ਆ, ਉਹ ਪੁਲਿਸ ਕੋਲੇ ਸੱਸ ਦੇ ਕਤਲ ਦੀ ਗੱਲ ਮੰਨ ਜਾਂਦੀ ਹੈ। ਔਰ ਉਸ ਤੋਂ ਬਾਅਦ ਫਿਰ ਕੀ ਹੁੰਦਾ ਕਿ ਜਿਹੜੀ ਸੱਸ ਹੈ, ਉਹ ਕਈ ਦਿਨਾਂ ਬਾਅਦ ਉੱਥੋਂ, ਜਿੱਥੇ ਉਹ ਦਰਬਾਰ ਸਾਹਿਬ ਗਈ ਸੀਗੀ, ਉੱਥੋਂ ਆਪਣੇ ਪੁੱਤ ਦੇ ਨੰਬਰ ਤੇ ਕਿਸੇ ਹੋਰ ਵਿਅਕਤੀ ਕੋਲੋਂ ਵੀਡੀਓ ਕਾਲ ਕਰ ਲੈਂਦੀ ਹੈ ਤੇ ਪੁੱਤ ਦੇ ਨਾਲ ਜਦੋਂ ਗੱਲ ਕਰਦੀ ਹੈ, ਪੁੱਤ ਬਹੁਤ ਹੈਰਾਨ ਹੁੰਦਾ ਵੀ ਮਾਂ ਮੇਰੀ ਜਿੰਦਾ ਪਈ ਆ, ਉਹ ਮੈਨੂੰ ਵੀਡੀਓ ਕਾਲ ਕਰੀ ਜਾਂਦੀ ਆ, ਘਰ ਵਾਲੀ ਮੇਰੀ ਨੂੰ ਮੇਰੀ ਮਾਂ ਦੇ ਕਤਲ ਦੇ ਦੋਸ਼ 'ਚ ਗ੍ਰਿਫਤਾਰ ਕਰਾ ਦਿੱਤਾ ਗਿਆ। ਪੁੱਤ ਫਿਰ ਦੁਬਈ ਤੋਂ ਵਾਪਸ ਆਉਂਦਾ। ਦੁਬਈ ਤੋਂ ਆ ਕੇ ਉਹ ਸਿੱਧਾ ਆਪਣੀ ਮਾਂ ਨੂੰ ਮਿਲਦਾ। ਗੱਲ ਦੁੱਖਦਾਇਕ ਵੀ ਹੈ, ਹੈਰਾਨੀਜਨਕ ਵੀ ਹੈ ਤੇ ਹਾਸੋਹੀਣੀ ਵੀ ਬਣ ਜਾਂਦੀ ਹੈ। ਪੁੱਤ ਜਾ ਕੇ ਮਾਂ ਨੂੰ ਮਿਲਦਾ, ਮਾਂ ਨੂੰ ਨਾਲ ਲੈਂਦਾ, ਮਾਂ ਨੂੰ ਨਾਲ ਲੈ ਕੇ ਫਿਰ ਪੁੱਤ ਉਹ ਸੰਬੰਧਿਤ ਥਾਣੇ ਜਾਂਦਾ ਹੈ, ਜਿੱਥੇ ਉਹਦੀ ਘਰਵਾਲੀ ਨੂੰ ਫੜਿਆ ਹੁੰਦਾ। ਤੇ ਥਾਣੇ ਵਾਲਿਆਂ ਕੋਲ ਜਾ ਕੇ ਉਹ ਪੇਸ਼ ਕਰਦਾ ਵੀ ਆਹ ਮੇਰੀ ਮਾਂ, ਇਹ ਜਿੰਦਾ ਖੜੀ ਆ, ਇਹ ਤਾਂ ਮਰੀ ਨਹੀਂ ਗੀ, ਤੇ ਮੇਰੀ ਘਰ ਵਾਲੀ ਨੂੰ ਫੜਿਆ ਹੋਇਆ ਤੇ ਮੇਰੀ ਘਰ ਵਾਲੀ ਨੂੰ ਕਤਲ ਮਨਾਇਆ ਵੀ ਜਾ ਚੁੱਕਿਆ। ਫਿਰ ਉਹ ਜਾ ਕੇ ਡੀਐਸਪੀ ਤੇ ਹੋਰ ਉੱਚ ਅਧਿਕਾਰੀਆਂ ਨੂੰ ਮਿਲਦਾ ਤੇ ਫਿਰ ਇਹ ਸਾਰਾ ਕੁਝ ਸਾਹਮਣੇ ਆਉਂਦਾ ਬਈ ਅਸਲ ਦੇ ਵਿੱਚ ਜਿਹੜੀ ਸੱਸ ਮਰੀ ਹੀ ਨਹੀਂ ਸੀ, ਜਿਹੜੀ ਸੱਸ ਜਿੰਦਾ ਸੀ, ਉਸ ਦੇ ਕਤਲ ਦੇ ਦੋਸ਼ 'ਚ ਨੂੰਹ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਔਰ ਸਭ ਤੋਂ ਵੱਡੀ ਤੇ ਹੈਰਾਨੀ ਦੀ ਗੱਲ ਕਿ ਪੁਲਿਸ ਨੂੰਹ ਨੂੰ ਕਤਲ ਮਨਾ ਚੁੱਕੀ ਹੁੰਦੀ ਆ ਤੇ ਉਹ ਮੰਨ ਚੁੱਕੀ ਹੁੰਦੀ ਆ। ਹੁਣ ਤੁਸੀਂ ਇੱਥੇ ਸੋਚੋ, ਪੁਲਿਸ ਨੇ ਮਨਾਇਆ ਕਿਵੇਂ ਹੋਊਗਾ? ਜੇ ਤਾਂ ਪਿਆਰ ਨਾਲ ਜਾਂ ਸਬੂਤਾਂ ਤੱਥਾਂ ਨਾਲ ਮਨਾਉਣ ਦੀ ਗੱਲ ਹੁੰਦੀ, ਫਿਰ ਤਾਂ ਮਨਾਇਆ ਹੀ ਨਹੀਂ ਜਾ ਸਕਦਾ ਸੀ, ਕਿਉਂਕਿ ਮਾਰੇ ਦਾ ਸਬੂਤ ਤਾਂ ਤਾਂ ਹੁੰਦਾ ਜੇ ਸੱਸ ਮਰੀ ਹੁੰਦੀ, ਤੇ ਪਿਆਰ ਨਾਲ ਝੂਠ ਕੋਈ ਕਿਸੇ ਨੂੰ ਮਨਾਇਆ ਨਹੀਂ ਜਾ ਸਕਦਾ। ਇਹਦਾ ਮਤਲਬ ਪੁਲਿਸ ਨੇ ਲਾਜ਼ਮੀ ਕੋਈ ਨਾ ਕੋਈ ਇਹੋ ਜਿਹੀ ਮਤਲਬ ਢੰਗ ਅਪਣਾਇਆ ਜਿਹਨੂੰ ਕਾਨੂੰਨੀ ਨਹੀਂ ਕਿਹਾ ਜਾ ਸਕਦਾ। ਡਰਾਇਆ ਹੋਊਗਾ, ਧਮਕਾਇਆ ਹੋਊਗਾ ਜਾਂ ਫਿਰ ਕੁੱਟਮਾਰ ਦੇ ਤਰੀਕੇ ਨਾਲ ਹੋ ਸਕਦਾ ਹੈ ਮਨਾਇਆ ਗਿਆ ਹੋਵੇ, ਤਾਂ ਫਿਰ ਉਹ ਨੂੰਹ ਜਿਹੜੀ ਆ ਉਹ ਜਿੰਦਾ ਸੱਸ ਦੇ ਕਤਲ ਦੀ ਗੱਲ ਕਬੂਲ ਗਈ ਹੋਣੀ ਹੈ। ਵੇਖੋ ਕਿੰਨੀ ਹੈਰਾਨੀ ਦੀ ਗੱਲ ਹੈ। ਔਰ ਉਸ ਤੋਂ ਬਾਅਦ ਇਹ ਗੱਲ ਪੂਰੀ ਚਰਚਾ 'ਚ ਹੈ ਕਿ ਜਿੰਦਾ ਸੱਸ ਦੇ ਝੂਠੇ ਕਤਲ ਦੇ ਕੇਸ 'ਚ ਨੂੰਹ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਮਨਾ ਲਿਆ ਸੀਗਾ ਔਰ ਉਹ ਮੰਨ ਚੁੱਕੀ ਸੀ। ਉਸ ਤੋਂ ਬਾਅਦ ਫਿਰ ਜਿਹੜਾ ਹੈ ਉਹ ਸੱਸ, ਨੂੰਹ ਤੇ ਬੇਬੇ ਦਾ ਪੁੱਤ ਜਿਹੜਾ ਅਮਰਜੋਤ ਸਿੰਘ, ਉਹ ਹੁਣ ਦੱਸ ਰਹੇ ਨੇ ਕਿ ਸਾਡੇ ਨਾਲ ਆਹ ਹੱਡ ਬੀਤੀ ਵਾਪਰੀ ਹੈ। ਹੁਣ ਤੁਸੀਂ ਜਰਾ ਦੱਸਿਓ, ਤੁਹਾਨੂੰ ਇਹ ਗੱਲ ਪੂਰੀ ਸੁਣ ਕੇ ਕਿੰਜ ਲੱਗਿਆ? ਇੱਥੇ ਕਿਹਦਾ ਕਸੂਰ ਹੈ ਤੇ ਕਿਹਦੀ ਗਲਤੀ ਹੈ? ਕੁਝ ਲੋਕ ਇਹ ਕਹਿ ਰਹੇ ਨੇ ਕਿ ਗਲਤੀ ਨੂੰਹ ਦੀ ਵੀ ਹੈ। ਪਹਿਲਾਂ ਉਹ ਥਾਣੇ ਰਿਪੋਰਟ ਤਾਂ ਦਰਜ ਕਰਾਉਣ ਚਲੀ ਗਈ, ਪਹਿਲਾਂ ਜਿੱਥੇ ਦਰਬਾਰ ਸਾਹਿਬ ਬੇਬੇ ਗਈ ਸੀ ਉੱਥੋਂ ਤੇ ਕਿਤੇ ਇੱਕ ਦੋ ਬੰਦੇ ਭੇਜ ਕੇ ਥੋੜਾ ਬਹੁਤ ਉਹਦੀ ਛਾਣਬੀਣ ਕਰ ਲੈਂਦੇ, ਸ਼ਾਇਦ ਉਹ ਉੱਥੋਂ ਕਿਸੇ ਨੂੰ ਟੱਕਰ ਜਾਂਦੀ, ਮਿਲ ਜਾਂਦੀ, ਜਾਂ 2-4 ਦਿਨ ਹੋਰ ਵੇਟ ਕਰਦੇ। ਪਰ ਦੂਜਾ ਹੀ ਨਾਲ ਪਹਿਲੂ ਇਹ ਵੀ ਹੈ ਵੀ ਵਾਰਦਾਤਾਂ ਵੀ ਬਹੁਤ ਹੁੰਦੀਆਂ ਨੇ। ਜੇਕਰ ਮੰਨ ਲਓ ਸੱਚੀ ਵਾਰਦਾਤ ਹੋ ਚੁੱਕੀ ਹੁੰਦੀ ਤੇ ਨੂੰਹ ਨਾ ਗੁੰਮਸ਼ੁਦਗੀ ਲਈ ਥਾਣੇ ਜਾਂਦੀ, ਤਾਂ ਸੱਚੀ ਮੁੱਚੀ ਜੇ ਨੂੰਹ ਗਲਤ ਨਹੀਂ ਵੀ ਸੀ, ਦੋਸ਼ੀ ਨਹੀਂ ਵੀ ਸੀ, ਤਾਂ ਨਾਂ ਨੂੰਹ ਦਾ ਲੱਗ ਜਾਣਾ ਸੀ। ਇੱਥੇ ਤਾਂ ਸੱਸ ਸੀ ਹੀ ਜਿੰਦਾ, ਫੇਰ ਨੂੰਹ ਨੂੰ ਫੜ ਲਿਆ ਗਿਆ ਤੇ ਨੂੰਹ ਨੂੰ ਮਨਾਇਆ ਜਾ ਚੁੱਕਿਆ ਸੀ, ਤਾਂ ਫੇਰ ਇਸ ਤੋਂ ਵੱਡੀ ਗੱਲ ਹੋਰ ਹੋ ਕੀ ਸਕਦੀ ਹੈ? ਦੂਜੇ ਨੰਬਰ ਤੇ ਸਭ ਤੋਂ ਵੱਡਾ ਸਵਾਲ ਪੁਲਿਸ ਤੇ ਹੈ। ਪੁਲਿਸ ਨੇ ਕਿਹੜੇ ਤੱਥਾਂ, ਕਿਹੜੇ ਸਬੂਤਾਂ, ਕਿਹੜੇ ਗਵਾਹਾਂ ਦੇ ਆਧਾਰ ਤੇ ਨੂੰਹ ਨੂੰ ਗ੍ਰਿਫਤਾਰ ਕੀਤਾ? ਜੇ ਮਹਿਜ਼ ਸ਼ੱਕ ਦੇ ਆਧਾਰ ਤੇ ਹੀ ਕੀਤਾ ਤਾਂ ਫੇਰ ਕੀ ਸ਼ੱਕ ਦੇ ਆਧਾਰ ਤੇ ਕਿਸੇ ਵਿਅਕਤੀ ਨੂੰ ਇਸ ਤਰ੍ਹਾਂ ਗ੍ਰਿਫਤਾਰ ਕੀਤਾ ਜਾ ਸਕਦਾ ਹੈ? ਜਿਨ੍ਹਾਂ ਦਾ ਜੀ ਸੱਚੀ ਗੁੰਮ ਹੋ ਗਿਆ ਹੋਵੇ ਤੇ ਉਹਨਾਂ ਨੂੰ ਹੀ ਕਤਲ ਦੇ ਦੋਸ਼ 'ਚ ਫੜ ਲਿਆ ਜਾਵੇ। ਇਹ ਪੁਲਿਸ ਦੀ ਕਿਹੜੀ ਕਾਬਲੀਅਤ ਹੈ? ਇਹ ਪੁਲਿਸ ਦੀ ਕਿਹੜੀ ਸਿਆਣਪ ਹੈ? ਇਹ ਪੁਲਿਸ ਦੀ ਕਿਹੜੀ ਯੋਗਤਾ ਹੈ? ਇਹ ਪੁਲਿਸ ਦੀ ਕਿਹੜੀ ਮੁਸਤੈਦੀ ਹੈ ਕਿ ਇੱਕ ਘਰ ਦੀ ਬੇਬੇ ਗੁੰਮ ਹੋ ਗਈ, ਮਰੀ ਉਹ ਹੈ ਨਹੀਂ, ਹੈ ਉਹ ਜਿੰਦਾ, ਤੇ ਪੁਲਿਸ ਉਸੇ ਹੀ ਘਰ ਦੀ ਨੂੰਹ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹ ਮਨਾ ਲਈ ਜਾਂਦੀ ਹੈ ਕਿ ਹਾਂ, ਮੈਂ ਮਾਰਿਆ। ਤੇ ਫਿਰ ਅਗਲਾ ਸਵਾਲ ਹੈ, ਕਿਹੜੇ ਤਰੀਕਿਆਂ ਨਾਲ ਨੂੰਹ ਮਨਾਈ ਗਈ ਹੋਊਗੀ? ਹੁਣ ਇਹ ਜਿਵੇਂ ਧਰਮਕੋਟ ਦੇ ਵਿੱਚ ਇਹ ਕਹਾਣੀ ਵਾਪਰੀ ਹੈ ਕਿ ਜਿੰਦਾ ਸੱਸ ਜਿਹੜੀ 15 ਦਿਨਾਂ ਬਾਅਦ ਘਰ ਆ ਗਈ ਤੇ ਨੂੰਹ ਨੂੰ ਪੁਲਿਸ ਮਨਾਈ ਬੈਠੀ ਹੈ ਉਹਦਾ ਕਤਲ, ਤਾਂ ਇਹ ਆਪਣੇ ਆਪ 'ਚ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ ਹੈ। ਸੋ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ ਜੀ। ਹੁਣ ਤੁਸੀਂ ਦੱਸੋ ਕਿ ਇਹ ਸਾਰੀ ਕਹਾਣੀ ਪੂਰੀ ਫਿਲਮੀ ਨਹੀਂ ਤੁਹਾਨੂੰ ਲੱਗੀ? ਐਦਾਂ ਤਾਂ ਫਿਲਮਾਂ 'ਚ ਹੁੰਦਾ, ਰੀਅਲ ਜ਼ਿੰਦਗੀ 'ਚ ਸ਼ਾਇਦ ਤੁਸੀਂ ਵੀ ਪਹਿਲੀ ਵਾਰ ਸੁਣ ਰਹੇ ਹੋ। ਕਿਸੇ ਨੇ ਕਿਤੇ ਇੱਕ ਅੱਧੀ ਜਗ੍ਹਾ ਤੇ ਹੋ ਸਕਦਾ ਇਹੋ ਜਿਹੀ ਕੋਈ ਗੱਲ ਮਾੜੀ ਮੋਟੀ ਸੁਣੀ ਹੋਵੇ, ਪਰ ਬਹੁਤ ਸਾਰਿਆਂ ਨੇ ਇਹੋ ਜਿਹੀ ਗੱਲ ਨਹੀਂ ਸੁਣੀ ਹੋਣੀ ਜਿਹੜੀ ਇਹ ਵਾਪਰੀ ਹੈ। ਔਰ ਜਿੱਦਾਂ ਦਾ ਮੀਡੀਆ ਦੇ ਵਿੱਚ ਸਭ ਕੁਝ ਆ ਰਿਹਾ, ਮੈਂ ਫੇਰ ਇੱਕ ਵਾਰੀ ਦੱਸ ਦਿਆਂ, ਮੋਗਾ ਦੇ ਧਰਮਕੋਟ ਦੀ ਇਹ ਪੂਰੀ ਕਹਾਣੀ ਹੈ। ਇੱਕ ਸੁਖਵੰਤ ਕੌਰ ਨਾਂ ਦੀ ਸੱਸ ਜਿਹੜੀ ਆਪਣੀ ਨੂੰਹ ਦੇ ਨਾਲ ਘਰੇ ਰਹਿੰਦੀ ਸੀ, ਤੇ ਉਸ ਸੱਸ ਦਾ ਪੁੱਤ ਜਿਹੜਾ ਨੂੰਹ ਦਾ ਘਰ ਵਾਲਾ, ਜਿਹਦਾ ਨਾਂ ਅਮਰਜੋਤ ਸਿੰਘ ਦੱਸਿਆ ਜਾ ਰਿਹਾ, ਉਹ ਦੁਬਈ 'ਚ ਕੰਮ ਕਰਦਾ ਸੀ ਰੋਜੀ ਰੋਟੀ ਦੇ ਲਈ। ਸੱਸ ਇੱਕ ਦਿਨ ਦਰਬਾਰ ਸਾਹਿਬ ਅੰਮ੍ਰਿਤਸਰ ਕਹਿੰਦੇ ਮੱਥਾ ਟੇਕਣ ਜਾਂਦੀ ਹੈ। ਇੱਕ ਦੋ ਦਿਨਾਂ 'ਚ ਉਹਨੇ ਵਾਪਸ ਆਉਣਾ ਸੀ, ਪਰ ਉਹ ਆਈ ਨਾ। ਕਿਉਂ ਨਾ ਆਈ, ਉਹ ਉਹਨੂੰ ਪਤਾ। ਤੇ ਨੂੰਹ ਆਪਣੇ ਪਤੀ ਨਾਲ ਗੱਲ ਕਰਦੀ ਵੀ ਬੇਬੇ ਤਾਂ ਮੁੜੀ ਨਹੀਂ। ਪਤੀ ਕਹਿੰਦਾ ਕੁਝ ਹੋ ਨਾ ਗਿਆ ਹੋਵੇ, ਤੂੰ ਗੁੰਮਸ਼ੁਦਗੀ ਦੀ ਰਿਪੋਰਟ ਥਾਣੇ ਦੇ ਕੇ ਆ। ਥਾਣੇ ਦੇ ਆਉਂਦੀ ਹੈ ਨੂੰਹ ਦਰਖਾਸਤ। ਉਸ ਤੋਂ ਬਾਅਦ ਜਦੋਂ ਪੁਲਿਸ ਪਹੁੰਚਣ ਸ਼ੁਰੂ ਕਰਦੀ ਹੈ ਤਾਂ ਆਂਢੀ ਗੁਆਂਢੀਆਂ ਤੋਂ ਕਨਸੋ ਮਿਲ ਜਾਂਦੀ ਹੈ ਵੀ ਇਹ ਨੂੰਹ ਸੱਸ ਦੀ ਥੋੜ੍ਹੀ ਬਹੁਤ ਕਿਚ ਕਿਚ ਜਿਵੇਂ ਚੱਲਦੀ ਹੈ ਕਈਆਂ ਘਰਾਂ ਦੇ ਵਿੱਚ, ਵੀ ਐਦਾਂ ਸੀ ਤੇ ਹੋ ਸਕਦਾ ਨੂੰਹ ਨੇ ਸੱਸ ਮਾਰਤੀ ਹੋਵੇ। ਤੇ ਪੁਲਿਸ ਜਿਹੜੀ ਆ ਉਹ ਨੂੰਹ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਫਿਰ ਲਿਜਾ ਕੇ ਪੁਲਿਸ ਪਤਾ ਨਹੀਂ ਕਿਹੜੇ ਤਰੀਕੇ ਨਾਲ ਨੂੰਹ ਨੂੰ ਸੱਸ ਦਾ ਕਤਲ ਮਨਾ ਲੈਂਦੀ ਹੈ ਤੇ ਨੂੰਹ ਕਤਲ ਮੰਨ ਚੁੱਕੀ ਹੁੰਦੀ ਹੈ। ਉਸ ਤੋਂ ਬਾਅਦ ਸੱਸ ਜਿਹੜੀ ਆ ਉਹ 10-15 ਦਿਨ ਬਾਅਦ ਜਿੰਦਾ ਗੁਰਦੁਆਰਾ ਸਾਹਿਬ ਤੋਂ ਘਰ ਆ ਜਾਂਦੀ ਹੈ। ਘਰ ਵੀ ਇਸ ਤਰ੍ਹਾਂ ਆਉਂਦੀ ਹੈ ਕਿ ਪਹਿਲਾਂ ਸੱਸ ਆਪਦੇ ਪੁੱਤਰ ਦੇ ਨਾਲ, ਜਿਹੜਾ ਕਿ ਦੁਬਈ ਬੈਠਾ, ਉਹਦੇ ਨਾਲ, ਉਹਦੇ ਕੋਲ ਨੰਬਰ ਸੀ ਸੱਸ ਕੋਲੇ, ਔਰ ਵੀਡੀਓ ਕਾਲ ਤੇ ਗੱਲ ਕਰਦੀ ਹੈ ਤੇ ਫਿਰ ਉਹ ਮੁੰਡਾ ਆ ਕੇ ਆਪਦੀ ਮਾਂ ਨੂੰ ਉੱਥੋਂ ਬਰਾਮਦ ਕਰਕੇ ਜਿੰਦਾ ਨੂੰ ਥਾਣੇ ਲੈ ਕੇ ਜਾਂਦਾ ਹੈ, ਉੱਚ ਅਫਸਰਾਂ ਕੋਲੇ ਲੈ ਕੇ ਜਾਂਦਾ ਹੈ। ਤੇ ਫਿਰ ਇਹ ਸਾਰੀ ਜਦੋਂ ਕਹਾਣੀ ਸਾਹਮਣੇ ਆਉਂਦੀ ਹੈ ਤਾਂ ਨੂੰਹ ਨੂੰ ਵੀ ਛੱਡਿਆ ਜਾਂਦਾ ਹੈ।
ਤੇ ਇਸ ਕਹਾਣੀ ਨੇ ਬੜੇ ਵੱਡੇ ਸਵਾਲ ਜਿਹੜੇ ਨੇ ਉਹ ਛੱਡੇ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ, ਪੁਲਿਸ ਦੇ ਮਨਾਉਣ ਦੇ ਤਰੀਕਿਆਂ ਤੇ ਵੀ। ਸਾਰੇ ਲੋਕ ਹੈਰਾਨ ਨੇ, ਮੀਡੀਆ 'ਚ ਵੱਡੀ ਚਰਚਾ ਚੱਲ ਰਹੀ ਹੈ। ਔਰ ਤੁਹਾਨੂੰ ਕਿਵੇਂ ਜਾਪਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।